ਦਿਲਬਾਗ ਜੀ, ਅੱਜ ਬੰਦ ਦੀ ਕਾਲ ਦਿੱਤੀ ਗਈ, ਕਾਹਦੇ ਲਈ ਔਰ ਕਿਸ ਤਰ੍ਹਾਂ?
ਅੱਜ ਦੀ ਜਿਹੜੀ ਟੋਲ ਫ੍ਰੀ ਦੀ ਕਾਲ ਆਈ ਸਾਡੀ, ਜਿਹੜੇ ਟੋਲ ਦੇ ਰੇਟ ਵਧੇ ਆ ਜ਼ਿਆਦਾ, ਉਹਦੇ ਕਰਕੇ ਹੀ ਟੋਲ ਫ੍ਰੀ ਕਰ ਰਹੇ ਆ ਅੱਜ। ਜੇ ਟੋਲ ਦੇ ਜ਼ਿਆਦਾ ਰੇਟ ਵਧਣਾ, ਤਿੰਨ ਇਸ ਸਾਲ 'ਚ ਤਿੰਨ ਵਾਰੀ ਰੇਟ ਵਧ ਗਿਆ ਟੋਲ ਦਾ। ਇਸ ਕਰਕੇ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅਸੀਂ ਕਾਲ ਇਹਦਾ ਫ੍ਰੀ ਕਰਨ ਦਾ ਜਿਹੜਾ ਹੈਗਾ, ਇਹਨੂੰ ਫ੍ਰੀ ਅਣਮਿੱਥੇ ਸਮੇਂ ਲਈ ਕਰਾਂਗੇ, ਜਦ ਤਾਈਂ ਸਾਡਾ ਕੋਈ ਹੱਲ ਨਹੀਂ ਹੋ ਜਾਂਦਾ, ਰੇਟ ਨਹੀਂ ਘਟ ਜਾਂਦਾ।
ਤੇ ਬੇਸਿਕ ਕਾਰਨ ਕੀ ਹੈ?
ਬੇਸਿਕ ਕਾਰਨ ਹੈ, ਜਿੱਦਣ ਟੋਲ ਸ਼ੁਰੂ ਹੋਇਆ ਸੀ, ਡੇਢ ਸੌ ਰੁਪਏ ਦੀ ਪਰਚੀ ਕੱਟਦੇ ਸੀ ਚੌਵੀ ਘੰਟੇ ਦੀ। ਚੌਵੀ ਘੰਟੇ ਜਿੰਨੇ ਗੇੜੇ ਮਰਜ਼ੀ ਲਾ ਲਓ ਤੁਸੀਂ। ਅੱਜ ਚਾਰ ਸੌ ਤੀਹ ਦੀ ਪਰਚੀ ਇੱਕ ਪਾਸੇ ਦੀ ਹੈ। ਫਿਲੌਰ ਜਾਣਾ ਹੋਵੇ ਦੋ ਸੌ ਦਾ ਤੇਲ ਲੱਗਦਾ ਤੇ ਚਾਰ ਸੌ ਤੀਹ ਦੀ ਪਰਚੀ ਆ, ਕਿਹੜਾ ਬੰਦਾ ਦੇਊਗਾ? ਇਹ ਇੰਨਾ ਇਹ ਇੰਨਾ ਬਜਟ ਜਿਹੜਾ ਟੋਲ ਦੇ ਉੱਪਰ ਪੈ ਰਿਹਾ, ਸਾਨੂੰ ਸਮਝ ਨਹੀਂ ਆਉਂਦੀ ਵੀ ਸਰਕਾਰ ਸਾਰਾ ਜ਼ੋਰ ਇਸੇ ਟੋਲ ਤੇ ਕਿਉਂ ਲਾਈ ਜਾਂਦੀ ਹੈ। ਪਰ ਇਸ ਇਸ ਸਾਲ ਦੇ ਵਿੱਚ ਤਿੰਨ ਵਾਰੀ ਵੱਧ ਗਿਆ।
ਕਿੰਨੇ ਜਥੇਬੰਦੀਆਂ ਨੇ ਸਮਰਥਨ ਹੈ, ਕਿਉਂ?
ਜਿਹੜੀਆਂ ਦੋ ਕਿਸਾਨ ਜਥੇਬੰਦੀਆਂ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਬੀਕੇਯੂ ਦੁਆਬਾ, ਅਹ ਰਾਏ ਸਾਹਿਬ ਵਾਲੀ ਜਿਹੜੀ ਜਥੇਬੰਦੀ ਹੈ, ਦੋ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਨੇ। ਸਾਡੇ ਨਾਲ ਟੈਕਸੀ ਯੂਨੀਅਨ ਨੇ, ਜਿਹੜੀਆਂ ਜਿੰਨੀਆਂ ਵੀ ਇਧਰੋਂ ਪਿੱਛੋਂ ਫਗਵਾੜੇ ਤੋਂ ਲੈ ਕੇ ਲੁਧਿਆਣਾ ਟੈਕਸੀ ਦੇ ਆਪਰੇਟਰ ਨੇ ਸਾਰੇ ਸਾਡੇ ਨਾਲ, ਤੇ ਟਰੱਕ ਟਰੱਕ ਯੂਨੀਅਨ ਆ ਤੇ ਟਿੱਪਰ ਯੂਨੀਅਨ ਆ, ਤੇ ਹੋਰ ਕਈ ਜਥੇਬੰਦੀਆਂ ਨੇ, ਸੋਸ਼ਲ ਜਥੇਬੰਦੀਆਂ ਜਿਹੜੀਆਂ ਨਾਲ ਸਮਰਥਨ ਕਰ।
ਕਦ ਤੱਕ ਇਹ ਇਸਦਾ ਫ੍ਰੀ ਰਹੂਗਾ ਔਰ ਕਿੰਨੇ ਵਜੇ ਕਰੋਗੇ?
ਅਸੀਂ ਗਿਆਰਾਂ ਸਾਢੇ ਗਿਆਰਾਂ ਫ੍ਰੀ ਕਰਾਂਗੇ, ਅਣਮਿੱਥੇ ਸਮੇਂ ਲਈ ਆ, ਜਦ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਹੈਗਾ। ਇਹ ਇਹਦੇ ਵਿੱਚ ਮੈਂ ਪਬਲਿਕ ਨੂੰ ਇੱਕ ਗੱਲ ਕਹਿਣਾ ਵੀ ਇਸ ਮੁੱਦੇ ਤੇ ਤੁਹਾਨੂੰ ਸਾਰਿਆਂ ਨੂੰ ਸਾਥ ਕਰਨਾ ਚਾਹੀਦਾ। ਕਾਰ ਚਾਹੇ ਮਰੂਤੀ ਲੰਘੇ, ਚਾਹੇ ਜੈਗਵਾਰ ਲੰਘੇ, ਜੇਬ ਸਭ ਦੀ ਕੱਟਦੀ ਆ। ਤੇ ਇਸ ਕਰਕੇ ਨਾ ਤੇ ਇੱਥੇ ਕੋਈ ਅਹ, ਸਹੂਲਤ ਹੈਗੀ ਆ, ਨਾ ਕੋਈ ਟਾਇਲਟ ਬਾਥਰੂਮ ਆ। ਲਾਈਟਾਂ ਇਹਨਾਂ ਦੀਆਂ ਬੰਦ ਪਈਆਂ, ਟੋਏ ਇਹਨਾਂ ਦੇ ਪਏ ਆ, ਖੱਡੇ ਸਾਰੇ, ਡਰੋਨ ਸਿਸਟਮ ਇਹਨਾਂ ਦਾ ਨਹੀਂ ਚੱਲਦਾ, ਗੁੰਡਾਗਰਦੀ ਇੱਥੇ ਹੁੰਦੀ ਆ। ਇਹ ਕਾਹਦੇ ਪੈਸੇ ਲੈਂਦੇ ਆ ਸਾਡੇ ਤੋਂ? ਇਸ ਕਰਕੇ ਅਸੀਂ ਸਾਰੀ ਪਬਲਿਕ ਨੂੰ ਕਹਿੰਦੇ ਵੀ ਇੱਥੇ ਆਓ, ਸਾਥ ਦਿਓ, ਮੌਕਾ ਵਾ, ਇਹ ਰੇਟ ਘਟ ਜਾਣਗੇ ਜੇ ਸਾਰੇ ਆ ਜਾਣਗੇ।
ਤੇ ਤੇ ਟੋਲ ਬੰਦ ਕਰਾਇਆ ਜਾਊਗਾ ਜਾਂ ਫ੍ਰੀ ਕਰਾਇਆ ਜਾਊਗਾ?
ਫ੍ਰੀ ਕਰਾਇਆ ਜਾਊਗਾ ਇਹ ਟੋਲ।
ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਊਗੀ?
ਨਾ, ਲੋਕਾਂ ਨੂੰ ਤਾਂ ਸਹੂਲਤਾਂ ਦੇਣੀਆਂ, ਪਰੇਸ਼ਾਨੀ ਥੋੜ੍ਹਾ ਦੇਣੀ ਅਸੀਂ। ਲੋਕ ਤਾਂ ਫ੍ਰੀ ਲੰਘਣਗੇ ਅੱਜ ਅੱਜ ਤੋਂ ਫ੍ਰੀ ਆ ਇਹ ਟੋਲ।
ਅਣਮਿੱਥੇ ਸਮੇਂ ਲਈ?
ਅਣਮਿੱਥੇ ਸਮੇਂ।